ਅੱਜ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਇੱਕ ਅਜਿਹੇ ਕਿਸਾਨ ਦੇ ਨਾਲ ਜੋ ਕਿ ਆਪਣੇ ਗੀਤਾਂ ਦੇ ਰਾਹੀਂ ਲੋਕਾਂ ਨੂੰ ਜਾਗਰੂਕ ਕਰਦੇ ਨੇ ਤੇ ਸਰਕਾਰਾਂ ਤੱਕ ਆਪਣੇ ਸੰਦੇਸ਼ ਜੋ ਹੈ ਉਹ ਭੇਜਦੇ ਹਨ। ਕਾਫੀ ਉਹਨਾਂ ਵੱਲੋਂ ਗੀਤ ਲਿਖੇ ਗਏ ਹਨ, ਘੱਟੋ ਘੱਟ ਐਂ ਲਾ ਲਓ ਕਿ ਹਜ਼ਾਰਾਂ ਵਾਂਗੂ ਉਹਨਾਂ ਨੇ ਗੀਤ ਲਿਖੇ ਹੋਏ ਹਨ। ਸਾਡੇ ਨਾਲ ਇੱਥੇ ਮੌਜੂਦ ਨੇ, ਤੁਹਾਨੂੰ ਮਿਲਵਾਵਾਂਗੇ ਤੇ ਗੱਲਬਾਤ ਵੀ ਕਰਾਂਗੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ?
ਮਿੱਠੂ ਸਿੰਘ ਜੀ।
ਮਿੱਠੂ ਸਿੰਘ ਜੀ, ਕਿੱਥੋਂ ਇਹ ਸ਼ੌਂਕ ਜਾਗਿਆ ਕਿ ਜੋ ਆਪਾਂ ਨੂੰ ਗੀਤ ਲਿਖਣੇ ਅ, ਤੁਸੀਂ ਸ਼ੁਰੂ ਕੀਤੇ ਨੇ?
ਇਹ ਸ਼ੌਂਕ ਜਾਗਿਆ ਜੀ ਜਿਹੜੇ ਵੇਲੇ ਜਿਹੜਾ ਸਾਡਾ ਦਿਲ ਹੈ ਨਾ ਅੰਦਰ, ਜਿਹੜੇ ਦਾ ਮਤਲਬ ਕਿ ਆਪਣੇ ਕਿੱਤੇ ਨਾਲ ਜੁੜਿਆ ਹੁੰਦਾ ਹੈ, ਉਹ ਬੰਦੇ ਨੂੰ ਸ਼ੌਂਕ ਜਾਗਦਾ ਹੈ। ਬੇਸ਼ੱਕ ਜੇ ਕਿ ਹੁਣ ਵਿਆਹਾਂ 'ਚ ਗੀਤ ਗਾਉਂਦੇ ਨੇ, ਉਹ ਵੀ ਇੱਕ ਕਲਾਕਾਰ ਹੁੰਦੇ ਆ, ਪਰ ਜਿਹੜੇ ਅਸੀਂ ਲੋਕ ਆ, ਅਸੀਂ ਇੱਕ ਦੇਸੀ ਕਲਾਕਾਰ, ਜਿਵੇਂ ਕਿ ਲੋਕਾਂ ਦਾ ਦੁੱਖ ਹੈ ਜਿਹੜਾ ਜਦੋਂ ਕੋਈ ਝੱਲੇ ਨਹੀਂ ਜਾਂਦੇ, ਜਿਹਦਾ ਪੁੱਤ ਮਰ ਜਾਂਦਾ ਹੈ ਨਸ਼ੇ ਦੇ ਨਾਲ, ਜਦੋਂ ਉੱਥੇ ਅਸੀਂ ਬੈਠਣ ਜਾਂਦੇ ਹਾਂ ਤਾਂ ਉੱਥੇ ਮਾਵਾਂ ਭੁੱਬਾਂ ਮਾਰ ਮਾਰ ਰੋਂਦੀਆਂ ਨੇ। ਉੱਥੋਂ ਸਾਨੂੰ ਇਹ ਚੀਜ਼ ਹੋ ਗਈ ਵੀ ਆਪਾਂ ਵੀ ਕੁਛ ਨਾ ਕੁਛ ਆਪਾਂ ਇਸ ਦੇਸ਼ ਦੇ ਵਿੱਚ ਹਿੱਸਾ ਪਾਈਏ। ਇਹਦੇ ਤਰ੍ਹਾਂ ਮੈਂ ਹਜ਼ਾਰਾਂ ਹੀ ਗੀਤ ਮਤਲਬ ਕਿ ਚੀਜ਼ ਦੇ ਨਾਲ ਸਮੇਂ-ਸਮੇਂ ਸਿਰ ਕ- ਕਹਿੰਦਾ ਰਹਿਣਾ।
ਕੀ ਕਦੇ ਕੋਈ ਕੈਸਟ ਵਗੈਰਾ ਕੱਢੀ ਹੈ, ਰਿਲੀਜ਼ ਕੀਤੇ ਨੇ ਜਾਂ ਕਿਸੇ ਨੂੰ ਗਾਣਾ ਕਿਸੇ ਕਲਾਕਾਰ ਤੁਹਾਡਾ ਗਾਇਆ?
ਨਹੀਂ। ਨਹੀਂ, ਕੋਈ ਨਹੀਂ ਜੀ। ਕਲਾਕਾਰ ਮਤਲਬ ਕਿ ਕਲਾਕਾਰ ਤਾਂ ਉਹ ਚੀਜ਼ਾਂ ਗਾਉਂਦੇ ਨੇ ਨਾ ਜਿਹੜੀਆਂ ਅੱਜ ਮਤਲਬ ਕਿ ਜਿਵੇਂ ਖਾੜਕੂ ਵਾਲਾ ਹੋ ਗਿਆ ਜਾਂ ਅਸਲੇ ਵਾਲਾ ਹੋ ਗਿਆ, ਉਹ ਚੀਜ਼ ਮੇਰੇ ਕਿਸੇ ਵੀ ਗੀਤ ਦੇ ਵਿੱਚ ਆਉਂਦਾ ਨਹੀਂ ਜੀ। ਨਾ ਅਸਲਾ ਆਵੇ, ਨਾ ਆਪਾਂ ਕਿਸੇ ਨੂੰ ਮੰਦਾ ਬੋਲੀਏ। ਜੇ ਬੋਲਣਾ ਹੈ ਤਾਂ ਅਸੀਂ ਸਰਕਾਰ ਨੂੰ ਕਹਿ ਰਹੇ ਹਾਂ।
ਕਦ ਤੋਂ ਸ਼ੌਂਕ ਜਾਗਿਆ ਜੀ?
ਇਹਨਾਂ ਨੂੰ ਮੈਨੂੰ ਹੋ ਗਏ ਹੋਣਗੇ ਘੱਟੋ ਘੱਟ ਚਾਲੀ ਸਾਲ ਜੀ। ਹਾਂਜੀ।
ਕੁਛ ਸੁਣਾਓ ਬਈ ਸਾਡੇ ਦਰਸ਼ਕਾਂ ਨੂੰ ਵੀ।
ਹਾਂ ਜੀ, ਬੋਲੋ। ਹਾਂ ਵੀ ਪੰਜਾਬ ਵਾਸੀਓ, ਸਾਡੇ ਪੱਤਰਕਾਰ ਭਰਾ ਹੈ, ਮੈਂ ਇੱਕ ਥੋੜੀ ਜੀ ਬੇਨਤੀ ਕਰਦਾ, ਹੁਕਮ ਨਹੀਂ ਹੁੰਦਾ, ਇਹ ਬੇਨਤੀ ਹੁੰਦੀ ਹੈ ਵੀ ਆਓ ਜਾਗਿਓ, ਕਿਉਂਕਿ ਅੱਜ ਮੇਰਾ ਪੰਜਾਬ ਰਿਸ਼ੀਆਂ ਮੁਨੀਆਂ ਦਾ, ਸੂਰ ਭਗਤਾਂ ਦਾ, ਜਿਹੜੇ ਕਿ ਸਾਡੇ ਯੋਧੇ ਪੀਰ ਪੈਗੰਬਰ ਹੋਏ ਹੈ, ਉਹ ਸਾਰੇ ਸਾਡੇ ਹਿੰਦੂ, ਮੁਸਲਮਾਨ, ਸਿੱਖ, ਸਾਰੇ ਈਸਾਈ ਅਸੀਂ ਇਕੱਠੇ ਆ, ਉਹ ਸਾਰੇ ਰਹਿਬਰ ਵੀ ਸਾਡੇ ਇਕੱਠੇ ਹੈ। ਪਰ ਅੱਜ ਜਿਹੜੀ ਸਰਕਾਰ ਨੇ ਸਾਡਾ ਨਸ਼ੇ ਦੇ ਨਾਲ ਨੌਜਵਾਨੀ ਨੂੰ ਬਰਬਾਦ ਕੀਤਾ ਹੈ, ਮੈਂ ਉਸ ਦੇ ਪ੍ਰਤੀ ਦੋ ਕੁ ਮਿੰਟ ਵਾਸਤੇ ਕਹਿਣ ਜਾ ਰਿਹਾ ਜਿਹੜੇ ਮਾਨ ਨੇ ਵਾਅਦੇ ਕੀਤੇ ਲੋਕਾਂ ਦੇ ਨਾਲ। ਅਸੀਂ ਵਿਸ਼ਵਾਸ ਕਰ ਗਏ, ਤੂੰ ਬਣ ਗਿਆ ਦੇਸ਼ ਦਾ ਰਾਜਾ, ਰਸੋਈ ਭੱਤਾ ਵਿੱਚ ਹੀ ਰਹਿ ਗਿਆ, ਕੋਈ ਤੋੜ ਨਹੀਂ ਚੜਾਇਆ ਵਾਦਾ। ਰਸੋਈ ਭੱਤਾ ਵਿੱਚ ਹੀ ਰਹਿ ਗਿਆ, ਕੋਈ ਤੋੜ ਨਹੀਂ ਚੜਾਇਆ ਵਾਦਾ। ਤੈਂ ਕਿਹਾ ਪੱਚੀ ਸੌ ਪਿਲਸਣ ਦਾ, ਤੈਂ ਕਿਹਾ ਪੱਚੀ ਸੌ ਪਿਲਸਣ ਦਾ, ਓਏ ਰੋਜ਼ ਬੁੜੀਆਂ ਪੁੱਛਦੀਆਂ ਨੇ ਆ ਕੇ, ਚਿੱਟੇ ਨੇ ਜਵਾਨੀ ਮਾਰਤੀ। ਓਏ ਅਣਖੀ ਨੇ ਲੋਕ ਸੱਜਣਾ, ਜਿਹੜਾ ਕਿਸੇ ਮੂਹਰੇ ਹੱਥ ਨਹੀਂ ਫੈਲਾਉਂਦੇ। ਕੰਮ ਦੇ ਦੁਨੀਆ ਨੂੰ, ਆਟਾ ਦਾਲ ਨਾ ਫਰੀ ਦੀ ਖਾਣੀ ਚਾਹੁੰਦੇ। ਤੂੰ ਕੰਮ ਦੇ ਦੁਨੀਆ ਨੂੰ, ਆਟਾ ਦਾਲ ਨਾ ਫਰੀ ਦੀ ਖਾਣੀ ਚਾਹੁੰਦੇ। ਫਿਰ ਦਿਨ ਗਾਉਂਦਾ ਟਾਈਮ ਤੂੰ, ਓਏ ਫਿਰ ਦਿਨ ਗਾਉਂਦਾ ਟਾਈਮ ਤੂੰ ਐਵੇਂ ਨਿਤ ਨਵੇਂ ਜੁਮਲੇ ਬਣਾ ਕੇ, ਚਿੱਟੇ ਨੇ ਜਵਾਨੀ ਮਾਰਤੀ, ਚਿੱਟੇ ਨੇ ਜਵਾਨੀ ਮਾਰਤੀ।
ਬਾਬਾ ਜੀ, ਇਹ ਤਾਂ ਹੋ ਗਿਆ ਸਰਕਾਰ ਨੂੰ ਜਗਾਉਣ ਵਾਸਤੇ ਜੋ ਉਹਨਾਂ ਨੇ ਵਾਅਦੇ ਕਰੇ ਸੀਗੇ।
ਹਾਂਜੀ।
ਲੇਕਿਨ ਜੋ ਨੌਜਵਾਨੀ ਨਸ਼ਿਆਂ ਵੱਲ ਜਾ ਰਹੀ ਹੈ, ਇਹਨਾਂ ਤੇ ਵੀ ਕੋਈ ਗੀਤ ਲਿਖਿਆ, ਉਹ ਵੀ ਸੁਣਾਓਗੇ?
ਬਹੁਤ ਨੇ ਜੀ।
ਕੋਈ ਸ਼ਾਰਟ ਸੁਣਾਓ।
ਹਾਂਜੀ, ਤੇ ਆਓ। ਹੱਥ ਕੜੀਆਂ ਦੀ ਪੈਣੀ ਸੋਨੂੰ ਲੋੜ ਨਾ, ਓਏ ਲੋਕੋ ਹੱਥ ਕੜੀਆਂ ਦੀ ਪੈਣੀ ਲੋੜ ਨਾ, ਤੁਸੀਂ ਆਪੀ ਹੋ ਜਾਵੋਗੇ ਗੁਲਾਮ ਮਿੱਤਰੋ। ਇੱਥੇ ਹੱਥ ਕੜੀਆਂ ਦੀ ਪੈਣੀ ਲੋੜ ਨਾ, ਤੁਸੀਂ ਆਪੀ ਹੋ ਜਾਵੋਗੇ ਗੁਲਾਮ ਮਿੱਤਰੋ। ਉਹ ਤੁਹਾਡੇ ਕਿਸੇ ਪਿੰਡ ਵਿੱਚੋਂ ਨੀ ਬਰਾਤ ਚੜਨੀ, ਆ ਚਿੱਟਾ ਵਿਕਦਾ ਰਿਹਾ ਜੇ ਸਰੇਆਮ ਮਿੱਤਰੋ। ਇੱਥੇ ਕਿਸੇ ਪਿੰਡ ਵਿੱਚੋਂ ਨੀ ਬਰਾਤ ਚੜਨੀ, ਉਹ ਚਿੱਟਾ ਵਿਕਦਾ ਰਿਹਾ ਜੇ ਸਰੇਆਮ ਮਿੱਤਰੋ। ਉਹ ਬੰਦ ਹੋ ਜਾਣਗੇ ਮਨਾਉਣੋਂ ਲੋਕ ਲੋਹੜੀਆਂ, ਕਿਹੜੀ ਭੈਣ ਗਾਊ ਇੱਥੇ ਵੀਰਾਂ ਦੀਆਂ ਘੋੜੀਆਂ। ਮੇਰਾ ਰੰਗਲਾ ਪੰਜਾਬ ਸੋਹਣਾ ਜੱਗ ਤੋਂ, ਇਹ ਰੰਗਲਾ ਪੰਜਾਬ ਸੋਹਣਾ ਜੱਗ ਤੋਂ, ਪਰ ਲੀਡਰਾਂ ਨੇ ਕੀਤਾ ਬਦਨਾਮ ਮਿੱਤਰੋ। ਇਹ ਲੀਡਰਾਂ ਨੇ ਕੀਤਾ ਬਦਨਾਮ ਮਿੱਤਰੋ, ਕਿ ਤੁਹਾਡੇ ਕਿਸੇ ਪਿੰਡ ਵਿੱਚੋਂ ਨੀ ਬਰਾਤ ਚੜਨੀ, ਉਹ ਚਿੱਟਾ ਵਿਕਦਾ ਰਿਹਾ ਜੇ ਸਰੇਆਮ ਮਿੱਤਰੋ।
ਜੀ, ਇਹਨਾਂ ਦਾ ਦੇਖੋ ਤੁਸੀਂ ਸਰਕਾਰ ਨੂੰ ਵੀ ਜਗਾਇਆ ਤੇ ਜੋ ਪੰਜਾਬ ਦੀ ਨੌਜਵਾਨੀ ਨਸ਼ਿਆਂ ਵੱਲ ਜਾ ਰਹੀ ਹੈ, ਚਿੱਟੇ ਵੱਲ ਜਾ ਰਹੀ ਹੈ, ਉਹਨਾਂ ਨੂੰ ਵੀ ਸੰਦੇਸ਼ ਦਿੱਤਾ ਹੈਗਾ। ਇੱਕ ਇਸ ਉਸ ਤੋਂ ਵੀ ਗਾਣਾ ਸੁਣਾਓ ਸਾਨੂੰ, ਜਿਵੇਂ ਪੰਜਾਬ ਦੀ ਨੌਜਵਾਨੀ ਹੈ ਜਾਂ ਆਪਣੇ ਦੇਸ਼ ਦੀ ਨੌਜਵਾਨੀ ਹੈ ਬਾਹਰਲੇ ਬਾਹਰ ਦੇਸ਼ਾਂ ਵੱਲ ਰੁੱਖ ਕਰ ਰਹੀ ਹੈ, ਪੰਜਾਬ ਖਾਲੀ ਹੁੰਦਾ ਜਾ ਰਿਹਾ, ਪੰਜਾਬ 'ਚ ਭਈਆਂ ਦੀ ਪੈਦਾਵਾਰ ਕਾਫੀ ਹੁੰਦੀ ਜਾ ਰਹੀ ਹੈ।
ਭਈਆਂ ਦੀ ਪੈਦਾਵਾਰ ਸਾਡੇ ਹੋਣ ਜਾ ਰਹੀ ਹੈ ਜੀ, ਕਿਉਂਕਿ ਸਾਡੀਆਂ ਸਰਕਾਰਾਂ ਹੀ ਕਰ ਰਹੀਆਂ ਨੇ। ਇਹਦੇ ਵਿੱਚ ਜੇ ਹੁਣ ਇਹ ਕਾਲੇ ਕਾਨੂੰਨ ਸਾਡੇ ਦੁਬਾਰੇ ਫੇਰ ਵਾਪਸ ਹੋਣ, ਦੁਬਾਰੇ ਚੜਾਉਣਗੇ ਨਾ ਲੋਕਾਂ ਦੇ ਉੱਤੇ।
ਕੁਛ ਕੁਛ ਸੁਣਾ ਕੇ।
ਓਏ ਆ ਜੋ ਪੁੱਤਾਂ ਨੂੰ ਬਚਾਈਏ ਪੁੱਤਾਂ ਵਾਲਿਓ, ਇਹ ਨਹੀਂ ਚਿੱਟੇ ਤੇ ਸਮੈਕ ਨਾਲ ਮਾਰ ਦੇਣੀਗੇ। ਓਏ ਆ ਜੋ ਪੁੱਤਾਂ ਨੂੰ ਬਚਾਈਏ ਪੁੱਤਾਂ ਵਾਲਿਓ, ਨਹੀਂ ਚਿੱਟੇ ਤੇ ਸਮੈਕ ਨਾਲ ਮਾਰ ਦੇਣੀਗੇ। ਓ ਕਾਲਜਾਂ ਸਕੂਲਾਂ ਵਿੱਚ ਰੱਖਿਓ ਖਿਆਲ ਓਏ, ਧੀਆਂ ਦੇ ਵੀ ਹੋ ਗਏ ਅੱਜ ਬਹੁਤ ਮੰਦੇ ਹਾਲ ਓਏ। ਅੱਖੀਂ ਵੇਖਦੇ ਸਰੰਜਾਂ ਆਪਾਂ ਲਾਉਂਦੀਆਂ, ਅੱਖੀਂ ਵੇਖਦੇ ਸਰੰਜਾਂ ਆਪਾਂ ਲਾਉਂਦੀਆਂ, ਉਹ ਨਹੀਂ ਰਹਿੰਦੀਆਂ ਨੂੰ ਹੋਰ ਵੀ ਵਿਗਾੜ ਦੇਣੀਗੇ। ਆਜੋ ਪੁੱਤਾਂ ਨੂੰ ਬਚਾਈਏ ਪੁੱਤਾਂ ਵਾਲਿਓ, ਨਹੀਂ ਚਿੱਟੇ ਤੇ ਸਮੈਕ ਨਾਲ ਮਾਰ ਦੇਣੀਗੇ।
ਜੀ, ਤੁਸੀਂ ਦੇਖਿਆਗਾ ਕਿ ਆਪਣੇ ਗੀਤਾਂ ਦੇ ਰਾਹੀਂ ਸਰਕਾਰਾਂ ਨੂੰ ਤੇ ਪੰਜਾਬ ਦੀ ਨੌਜਵਾਨੀ ਨੂੰ ਕਿਸ ਤਰ੍ਹਾਂ ਸੰਦੇਸ਼ ਦਿੰਦੇ ਨੇ। ਇਹਨਾਂ ਦਾ ਇਹ ਵੀ ਕਹਿਣਾ ਸੀ ਕਿ ਹਜ਼ਾਰਾਂ ਗੀਤ ਇਹਨਾਂ ਵੱਲੋਂ ਲਿਖੇ ਗਏ ਨੇ, ਲੇਕਿਨ ਕਿਸੇ ਵੀ ਕਲਾਕਾਰ ਨੇ ਜਾਂ ਕਿਸੇ ਵੀ ਡਾਇਰੈਕਟਰ ਨੇ ਇਹਨਾਂ ਤੋਂ ਇਹਨਾਂ ਦਾ ਗੀਤ ਨਹੀਂ ਕਿਸੇ ਤੋਂ ਵੀ ਗਵਾਇਆ, ਨਾ ਕਿਸੇ ਕਲਾਕਾਰ ਨੇ ਗਾਇਆ, ਇਹ ਆਪ ਹੀ ਗਾਉਂਦੇ ਨੇ। ਜਿੱਥੇ ਕਿਤੇ ਕੋਈ ਰੈਲੀ ਹੁੰਦੀ ਹੈ ਜਾਂ ਜਿੱਥੇ ਕੋਈ ਇਹਨੂੰ ਬੁਲਾਉਂਦਾ ਗਾ, ਆਵਾਜ਼ ਵੀ ਇਹਨਾਂ ਦੀ ਬਹੁਤ ਸੁਰੀਲੀ ਹੈ। ਤੁਸੀਂ ਸੁਣਿਆ ਗਾ ਕਿਸ ਤਰ੍ਹਾਂ ਲੋਕਾਂ ਨੂੰ ਜਗਾ ਰਹੇ ਨੇ ਤੇ ਜਿੱਥੇ ਕਿਤੇ ਇਹਨਾਂ ਨੂੰ ਕੋਈ ਬੁਲਾਉਂਦਾ ਉੱਥੇ ਵੀ ਜਾਂਦੇ ਨੇ ਤੇ ਇਸੇ ਤਰ੍ਹਾਂ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਹਨ। ਸੰਗਰੂਰ ਤੋਂ ਗੁਰਿੰਦਰ ਸਿੰਘ।